ਇੰਦਰ ਸਿੰਘ ਮਨਿਆਣਾ ਬਲਾਕ ਦੇ ਆਗੂ, ਤੇ ਮਾਫੀ ਚਾਹੁੰਦੇ ਹਾਂ, ਅਸੀਂ ਗੱਲਬਾਤ ਵਿੱਚ ਰੋਕਣੀ ਪਈ। ਸਾਥੀਓ, ਤੁਹਾਡੇ ਸੰਘਰਸ਼ ਦੀ, ਤੁਹਾਡੀ ਏਕਤਾ ਦੀ ਜਿੱਤ ਹੈ। ਜਿਹੜੇ ਆ ਕਹਿੰਦੇ ਸੀ ਵੀ ਬੱਸਾਂ ਨਹੀਂ ਰੁਕਣਗੀਆਂ ਇੱਥੇ, ਤਹਿਸੀਲਦਾਰ ਸਾਹਿਬ ਆਏ ਨੇ, ਦੇਰ ਆਏ ਦਰੁਸਤ ਆਏ, ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਨੂੰ। ਚਲੋ ਮਾੜਾ ਮੋਟਾ ਪਤਾ ਲੱਗ ਗਿਆ ਵੀ ਫਲਾਣੀ ਥਾਂ ਤੇ ਮੂਨਕ ਦੇ ਲੋਕ, ਵੈ- ਵੈਸੇ ਪਤਾ ਤਾਂ ਮੇਰੇ ਖਿਆਲ 'ਚ ਸਵੇਰੇ ਨੌਂ ਵਜੇ ਹੀ ਲੱਗ ਗਿਆ ਹੋਣਾ, ਚਲੋ ਲੇਟ ਸਹੀ, ਕੋਈ ਗੱਲ ਨਹੀਂ। ਤੇ ਤਹਿਸੀਲਦਾਰ ਸਾਹਿਬ ਵਿਸ਼ਵਾਸ ਦਿਵਾਉਣਗੇ, ਦੋ ਹੀ ਥਾਵਾਂ ਤੇ ਬੱਸਾਂ ਰੁਕਣਗੀਆਂ। ਤੇ ਨਾਲ ਹੀ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਹੈ ਵੀ ਇਹਨਾਂ ਵੱਲੋਂ ਇਹ ਗੱਲ ਆਈ ਹੈ ਵੀ ਇੱਥੇ ਬੱਸਾਂ ਦੇ ਖੜਨ ਨੂੰ ਥਾਂ ਨਹੀਂ, ਮਤਲਬ ਦੁਕਾਨਾਂ ਅੱਗੇ ਸਮਾਨ ਆਪਣਾ ਅੱਗੇ ਤੱਕ ਰੱਖਿਆ ਹੁੰਦਾ ਹੈ। ਇਸ ਕਰਕੇ ਬਾਈ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਬੱਸਾਂ ਨੂੰ ਖੜਨ ਵਾਸਤੇ ਥਾਂ ਬਣਾਈ ਜਾਵੇ, ਕਿਉਂਕਿ ਜੇ ਕਿਸੇ ਦੇ ਸੱਟ ਫੇਟ ਲੱਗਦੀ ਹੈ, ਉਹ ਵੀ ਆਪਣੇ ਹੀ ਨੇ, ਇਹ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ। ਆਪਾਂ ਵਧੀਆ ਸ਼ਹਿਰ ਵਾਸੀ ਹਾਂ, ਅਨੁਸ਼ਾਸਨ ਰੱਖੀਏ ਆਪਾਂ ਬਣਾ ਕੇ ਵਧੀਆ। ਤੇ ਹੁਣ ਮੈਂ ਬੇਨਤੀ ਕਰਾਂਗਾ ਤਹਿਸੀਲਦਾਰ ਸਾਹਿਬ ਨੂੰ, ਉਹ ਵਿਸ਼ਵਾਸ ਦਿਵਾਉਣ ਜਨਤਾ ਨੂੰ ਵੀ ਬੱਸਾਂ ਇੱਥੇ ਰੁਕਣਗੀਆਂ। ਉਸ ਤੋਂ ਬਾਅਦ ਫਿਰ ਆਪਾਂ ਮੋਰਚੇ ਦੀ ਸਮਾਪਤੀ ਕਰਾਂਗੇ। ਤਹਿਸੀਲਦਾਰ ਦੇ ਜਾਣ ਤੋਂ ਬਾਅਦ ਵੀ ਆਪਾਂ ਦੋ ਚਾਰ ਮਿੰਟ ਗੱਲ ਕਰਾਂਗੇ, ਐ ਨਾ ਹੋਵੇ ਵੀ ਛੇਤੀ ਆਪਾਂ ਸ਼ਟਰ ਚੱਕ ਦਈਏ ਦੁਕਾਨਾਂ ਤੇ ਜਾ ਕੇ, ਗੱਲਬਾਤ ਸੁਣ ਕੇ ਜਾਣੀ ਹੈ। ਆਓ ਜੀ।
ਸਤਿਕਾਰਯੋਗ ਸ਼ਹਿਰ ਨਿਵਾਸੀਓ, ਤੁਸੀਂ ਅੱਜ ਜਿਹੜੀ ਬੱਸਸ ਦੀ ਤੁਹਾਡੀ ਪ੍ਰੋਬਲਮ ਸੀ, ਉਹਦੇ ਲਈ ਰੋਸ ਪ੍ਰਦਰਸ਼ਨ ਕਰ ਰਹੇ ਹੋ। ਉਹਦੇ ਲਈ ਸਰਕਾਰ ਵੱਲੋਂ ਬੱਸ ਸਟੈਂਡ ਜਿਹੜਾ ਹੈ ਟੋਹਾਣਾ ਰੋਡ ਤੇ ਬਣਾਇਆ ਗਿਆ ਹੈ। ਬੱਸਾਂ ਦੀ ਸਟਾਪੇਜ, ਬੱਸਾਂ ਦਾ ਜਿਹੜਾ ਬੱਸ ਸਟੈਂਡ ਹੈ, ਇਹ ਉਹੀ ਰਹੂਗਾ, ਪਰ ਜਿਹੜੀ ਪੁਰਾਣਾ ਬੱਸ ਸਟੈਂਡ ਹੈ ਤੇ ਬੈਰੀਅਰ ਹੈ, ਇੱਥੇ ਬੱਸਾਂ ਅਸੀਂ ਹਦਾਇਤ ਕਰ ਦਿੰਦੇ ਹਾਂ ਜੀਐਮ ਪੀਆਰਟੀਸੀ ਤੇ ਜੀਐਮ ਹਰਿਆਣਾ ਰੋਡਵੇਜ਼ ਨੂੰ, ਉਹ ਬੱਸਾਂ ਇੱਥੇ ਰੋਕ ਕੇ ਸਵਾਰੀ ਉਤਾਰ ਕੇ ਤੇ ਚੜ੍ਹਾ ਕੇ ਨਾਲ ਦੀ ਨਾਲ ਜਾਣਗੀਆਂ, ਪਰ ਇੱਥੇ ਖੜਨਗੀਆਂ ਨਹੀਂ। ਜਿਹੜੀਆਂ ਹੋਰ ਬੱਸਸ ਹੈਗੀਆਂ, ਜਿਹੜੀਆਂ ਕਾਫੀ ਟਾਈਮ ਤੋਂ ਖੜ੍ਹ ਜਾਂਦੀਆਂ ਇੱਥੇ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ, ਜਿਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਪੈਦਾ ਹੁੰਦੀ ਹੈ, ਉਹ ਨਹੀਂ ਖੜਨਗੀਆਂ। ਅਤੇ ਮੇਰੀ ਦੁਕਾਨਦਾਰ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਬੱਸਾਂ ਦੇ ਖੜਨ ਲਈ ਵੀ ਜਗ੍ਹਾ ਜਿਹੜੀ ਹੈ ਕੋਈ ਆਪਣੇ ਉਹ ਖਾਲੀ ਕਰਕੇ ਰੱਖਿਓ, ਤਾਂ ਕਿ ਬੱਸਾਂ ਸੜਕ ਤੇ ਨਾ ਖੜਨ ਤੇ ਆਮ ਲੋਕ ਜਨਜੀਵਨ ਜਿਹੜਾ ਉਸ ਨਾਲ ਪ੍ਰਭਾਵਿਤ ਨਾ ਹੋਵੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਮਨੁੱਖੀ ਜਾਂ ਕੋਈ ਅ, ਮਾਲੀ ਨੁਕਸਾਨ ਜਿਹੜਾ ਉਹ ਸੜਕ ਹਾਦਸੇ ਦੇ ਵਿੱਚ ਇੱਥੇ ਕੋਈ ਕਿਸੇ ਕਿਸਮ ਦੀ ਉਹਨਾਂ ਨੂੰ ਆਮ ਪਬਲਿਕ ਨੂੰ ਵੀ ਪਰੇਸ਼ਾਨੀ ਨਾ ਹੋਵੇ। ਆਪਣੀਆਂ ਜਿਹੜੀਆਂ ਉਹ ਖੜਨ ਲਈ ਜਗ੍ਹਾ ਉਹਨਾਂ ਲਈ ਮੈਂ ਇਹ ਸਾਰਿਆਂ ਨੂੰ ਤੁਹਾਨੂੰ ਬੇਨਤੀ ਕਰਦਾ ਤੇ ਉਹ ਜਗ੍ਹਾ ਵੀ ਦੇ ਦੇਣ ਤੇ ਬੱਸਾਂ ਇਹ ਰੁਕਣ ਲਈ ਅਸੀਂ ਹਦਾਇਤ ਕਰ ਦਿੰਦੇ ਹਾਂ ਦੋਨੋਂ ਜੀ- ਅਹ ਜਿਹੜੇ ਪੀਆਰਟੀਸੀ ਹੈ ਤੇ ਪ੍ਰਾਈਵੇਟ ਬੱਸ ਚਾਲਕ ਹੈ ਉਹ ਇੱਥੇ।
ਕੀ ਉਹਨੇ ਕੀ ਉਹਨੇ?